ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਜ਼ਿਕਰ ਕਰਦੇ ਹਾਂ ਪੰਜਾਬੀ ਸਿਨੇਮਾ ਜਗਤ ਦੇ ਇੱਕ ਚਮਕਦਾ ਹੋਇਆ ਨਾਮ, ਮਸ਼ਹੂਰ ਪੰਜਾਬੀ ਗਾਇਕ ਅਤੇ ਐਕਟਰ ਸਰਦਾਰ ਮੁੰਡਾ ਤਰਸੇਮ ਜੱਸੜ ਦੇ ਬਾਰੇ। ਤਰਸੇਮ ਜੱਸੜ ਇੱਕ ਮਸ਼ਹੂਰ ਪੰਜਾਬੀ ਗਾਇਕ, ਗੀਤਕਾਰ ਅਤੇ ਅਦਾਕਾਰ ਹਨ, ਜੋ ਆਪਣੀ ਖਾਸ ਆਵਾਜ਼, ਲਿਖਣੀ ਅਤੇ ਅਦਾਕਾਰੀ ਦੇ ਲਈ ਜਾਣੇ ਜਾਂਦੇ ਹਨ। ਉਹਨਾਂ ਦੀ ਜ਼ਿੰਦਗੀ ਦੀ ਯਾਤਰਾ ਸੰਘਰਸ਼ ਅਤੇ ਮਿਹਨਤ ਨਾਲ ਭਰਪੂਰ ਰਹੀ ਹੈ, ਜਿਸ ਨੇ ਉਹਨਾਂ ਨੂੰ ਅੱਜ ਦੇ ਸਮੇਂ ਵਿੱਚ ਪੰਜਾਬੀ ਮਿਊਜ਼ਿਕ ਇੰਡਸਟਰੀ ਦਾ ਇੱਕ ਪ੍ਰਮੁੱਖ ਚਿਹਰਾ ਬਣਾਇਆ। ਜੀ ਹਾਂ, ਅੱਜ ਆਪਾਂ ਜ਼ਿਕਰ ਕਰਦੇ ਹਾਂ ਤਰਸੇਮ ਜੱਸੜ ਦਾ ਜਨਮ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਜੱਸੜ ਕਲਾਂ ਪਿੰਡ ਦੇ ਵਿੱਚ ਹੋਇਆ। ਉਹਨਾਂ ਨੇ ਆਪਣੀ ਸ਼ੁਰੂਆਤੀ ਸਿੱਖਿਆ ਆਪਣੇ ਦੇਸ਼ ਦੇ ਵਿੱਚ ਹੀ ਪ੍ਰਾਪਤ ਕੀਤੀ। ਉੱਚ ਸਿੱਖਿਆ ਦੇ ਲਈ ਉਹਨਾਂ ਨੇ ਇੰਗਲੈਂਡ ਦੀ ਯਾਤਰਾ ਕੀਤੀ, ਜਿੱਥੇ ਉਹਨਾਂ ਨੇ 1.5 ਸਾਲ ਤੱਕ ਰਹਿ ਕੇ ਮਿਹਨਤ ਭਰੀ ਜ਼ਿੰਦਗੀ ਬਤੀਤ ਕੀਤੀ। ਇੰਗਲੈਂਡ ਵਿੱਚ ਰਹਿੰਦਿਆਂ ਉਹਨਾਂ ਨੇ ਆਪਣੇ ਜਜ਼ਬਾਤਾਂ ਨੂੰ ਗੀਤਾਂ ਰਾਹੀਂ ਪ੍ਰਗਟ ਕਰਨਾ ਸ਼ੁਰੂ ਕੀਤਾ, ਜੋ ਉਹਨਾਂ ਦੀ ਲਿਖਣੀ ਦੀ ਸ਼ੁਰੂਆਤ ਸੀ। ਜੀ ਹਾਂ, ਸੰਗੀਤਕ ਸਫ਼ਰ ਦੀ ਜੇਕਰ ਗੱਲ ਕਰੀਏ, ਤਰਸੇਮ ਜੱਸੜ ਨੇ 2012 ਦੇ ਵਿੱਚ ਗੀਤਕਾਰ ਵਜੋਂ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਕਦਮ ਰੱਖਿਆ। 2013 ਦੇ ਵਿੱਚ ਕੁਲਵੀਰ ਝਿੰਜਰ ਦੀ ਆਵਾਜ਼ ਵਿੱਚ ਰਿਲੀਜ਼ ਹੋਈ ਐਲਬਮ ਵਿਹਲੀ ਜਨਤਾ ਵਿੱਚ ਉਹਨਾਂ ਦੇ ਲਿਖੇ ਗੀਤ ਕਾਲਜ ਦੀ ਯਾਦ, ਯਾਦ ਪੰਜਾਬ ਦੀ ਆਉਂਦੀ ਹੈ ਅਤੇ ਵਿਹਲੀ ਜਨਤਾ ਸਰੋਤਿਆਂ ਦੀ ਪਹਿਲੀ ਪਸੰਦ ਬਣੇ। 2014 ਵਿੱਚ ਉਹਨਾਂ ਦੇ ਗੀਤ ਅੱਤਵਾਦੀ ਨਾਲ ਗਾਇਕੀ ਦੀ ਸ਼ੁਰੂਆਤ ਕੀਤੀ, ਜੋ ਬਹੁਤ ਜ਼ਿਆਦਾ ਪ੍ਰਸਿੱਧ ਹੋਇਆ ਤੇ ਉਸ ਤੋਂ ਬਾਅਦ ਉਹਨਾਂ ਦੇ ਇੰਨੇ ਜ਼ਿਆਦਾ ਗੀਤ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਆਏ ਤੇ ਫਿਰ ਕਦੇ ਉਹਨਾਂ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਤਰਸੇਮ ਜੱਸੜ ਨੇ ਉਸ ਤੋਂ ਬਾਅਦ ਸ਼ੁਰੂਆਤ ਕੀਤੀ ਫਿਲਮੀ ਕੈਰੀਅਰ ਦੀ। ਜੀ ਹਾਂ, ਤਰਸੇਮ ਜੱਸੜ ਨੇ ਸਿਰਫ ਗਾਇਕੀ ਹੀ ਨਹੀਂ ਬਲਕਿ ਅਦਾਕਾਰੀ ਦੇ ਵਿੱਚ ਵੀ ਆਪਣਾ ਲੋਹਾ ਮਨਵਾਇਆ। ਉਹਨਾਂ ਦੀ ਇੱਕ ਨਵੀਂ ਫਿਲਮ ਗੁਰੂ ਨਾਨਕ ਜਹਾਜ਼, ਜੋ 2025 ਦੇ ਵਿੱਚ ਰਿਲੀਜ਼ ਹੋਈ, ਜੋ ਕਿ ਸਮੁੰਦਰੀ ਜਹਾਜ਼ ਕਾਮਾਗਾਟਾ ਮਾਰੂ ਦੀ ਘਟਨਾ ਦੇ ਉੱਪਰ ਆਧਾਰਿਤ ਹੈ। ਇਸ ਫਿਲਮ ਵਿੱਚ ਉਹਨਾਂ ਨੇ ਮੁੱਖ ਭੂਮਿਕਾ ਨਿਭਾਈ ਹੈ ਅਤੇ ਪੰਜਾਬੀਆਂ ਨੂੰ ਉਹਨਾਂ ਦੇ ਇਤਿਹਾਸ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਹੈ। ਜੀ ਹਾਂ, ਕੁਝ ਐਸੇ ਵੀ ਅਣਸੁਲਝੇ ਰਾਜ ਨੇ ਜੋ ਕਿ ਤਰਸੇਮ ਜੱਸੜ ਦੇ ਨਾਲ ਜੁੜੇ ਹੋਏ ਨੇ, ਉਸ ਤੋਂ ਵੀ ਤੁਹਾਨੂੰ ਰੂਬਰੂ ਕਰਵਾਵਾਂਗੇ। ਉਸ ਤੋਂ ਪਹਿਲਾਂ ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਵੀ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੇਕਰ ਆਪਾਂ ਗੱਲ ਕਰੀਏ ਤਰਸੇਮ ਜੱਸੜ ਦੇ ਪਿਛੋਕੜ ਦੀ, ਉਹਨਾਂ ਦਾ ਜੋ ਜਨਮ ਹੋਇਆ 4 ਜੁਲਾਈ 1986 ਨੂੰ। ਉਹਨਾਂ ਦਾ ਜੋ ਮੂਲ ਪਿੰਡ ਹੈ ਨਰੈਣਗੜ੍ਹ ਅਮਲੋਹ, ਜੋ ਕਿ ਪੰਜਾਬ ਦੇ ਵਿੱਚ ਸਥਿਤ ਹੈ, ਤੇ ਉਹਨਾਂ ਦੀ ਜੋ ਇਸ ਵਕਤ ਜੋ ਉਮਰ ਹੈ 38 ਸਾਲ। ਤਰਸੇਮ ਜੱਸੜ ਜੋ ਜੱਸੜ ਕਲਾਂ ਪਿੰਡ ਦੇ ਵਿੱਚ ਰਹਿੰਦਾ ਸੀ, ਇਸ ਕਰਕੇ ਉਸ ਦਾ ਨਾਮ ਉਸਨੇ ਤਰਸੇਮ ਜੱਸੜ ਰੱਖ ਲਿਆ। ਪਰ ਤਰਸੇਮ ਜੱਸੜ ਦਾ ਜੋ ਜਨਮ ਹੈ ਪੰਜਾਬ ਦੇ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹੇ ਦੇ ਨਰੈਣਗੜ੍ਹ ਪਿੰਡ ਦੇ ਵਿੱਚ ਹੋਇਆ। ਉਹਨਾਂ ਨੇ ਆਪਣੀ ਸ਼ੁਰੂਆਤੀ ਸਿੱਖਿਆ ਆਪਣੇ ਹੀ ਪਿੰਡ ਦੇ ਵਿੱਚ ਪ੍ਰਾਪਤ ਕੀਤੀ। ਜੀ ਹਾਂ, ਹੁਣ ਆਪਾਂ ਗੱਲ ਕਰੀਏ ਤਰਸੇਮ ਜੱਸੜ ਦੇ ਫਿਲਮੀ ਕੈਰੀਅਰ ਦੀ, ਤੇ ਇਸ ਨੇ ਜੋ ਕਿ ਇੱਕ ਫਿਲਮ ਬਣਾਈ ਸੀ ਇਸ ਤੋਂ ਪਹਿਲਾਂ, ਉਸ ਦੇ ਚਰਚੇ ਅੱਜ ਤੱਕ ਹੋ ਰਹੇ ਨੇ, ਤੇ ਹੁਣ ਜੋ ਕਿ ਨਾਨਕ ਨਾਮ ਜਹਾਜ਼, ਉਹ ਫਿਲਮ ਦੇ ਵਿੱਚ ਇਸ ਨੇ ਪੂਰੀ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਧੁੰਮਾਂ ਮਚਾ ਰੱਖੀਆਂ ਨੇ। 2017 ਦੇ ਵਿੱਚ ਤਰਸੇਮ ਜੱਸੜ ਦੀ ਪਹਿਲੀ ਫਿਲਮ ਰਿਲੀਜ਼ ਹੋਈ ਸੀ ਰੱਬ ਦਾ ਰੇਡੀਓ, ਜਿਨ੍ਹਾਂ ਵਿੱਚ ਉਹਨਾਂ ਨੇ ਮਨਜਿੰਦਰ ਸਿੰਘ ਦੀ ਭੂਮਿਕਾ ਨਿਭਾਈ ਸੀ। ਇਸ ਫਿਲਮ ਲਈ ਉਹਨਾਂ ਨੂੰ ਫਿਲਮਫੇਅਰ ਅਵਾਰਡ ਅਤੇ ਬੈਸਟ ਡੈਬਿਊ ਐਕਟਰ ਦਾ ਨਾਮਜ਼ਦ ਕੀਤਾ ਗਿਆ ਸੀ। ਉਹਨਾਂ ਦੀ ਇੱਕ ਫਿਲਮ ਜੋ ਕਿ ਬਹੁਤ ਜ਼ਿਆਦਾ ਪ੍ਰਸਿੱਧ ਹੋਈ ਸੀ ਸਰਦਾਰ ਮੁਹੰਮਦ, ਉਸ ਤੋਂ ਬਾਅਦ ਅਫਸਰ, ਗਲਵੱਕੜੀ, ਮਾਂ ਦਾ ਲਾਡਲਾ ਅਤੇ ਮਸਤਾਨੇ, ਇਹ ਫਿਲਮਾਂ ਸ਼ਾਮਲ ਹਨ। ਜੀ ਹਾਂ, ਆਪਾਂ ਜੇਕਰ ਗੱਲ ਕਰੀਏ ਉਸ ਦੀ ਪੰਜਾਬੀ ਫਿਲਮ ਸਰਦਾਰ ਮੁਹੰਮਦ ਦੇ ਉੱਪਰ, ਤਾਂ ਸਰਦਾਰ ਮੁਹੰਮਦ ਇੱਕ ਐਸੀ ਫਿਲਮ ਸੀ ਜੋ ਕਿ ਬਿਲਕੁਲ ਸੱਚੀ ਘਟਨਾ ਦੇ ਉੱਪਰ ਆਧਾਰਿਤ ਸੀ, ਅਤੇ ਉਸ ਫਿਲਮ ਨੂੰ ਦੇਖਣ ਤੋਂ ਬਾਅਦ ਸ਼ਾਇਦ ਹੀ ਐਸਾ ਕੋਈ ਸ਼ਖਸ ਹੋਵੇ ਜੋ ਸਿਨੇਮਾ ਘਰਾਂ ਦੇ ਵਿੱਚੋਂ ਬਿਨਾਂ ਰੋਏ ਬਾਹਰ ਨਿਕਲਿਆ ਹੋਵੇ। ਜੀ ਹਾਂ, ਤਰਸੇਮ ਜੱਸੜ ਨੇ ਆਪਣੀ ਮਿਊਜ਼ਿਕ ਕੰਪਨੀ ਜੋ ਕਿ ਵਿਹਲੀ ਜਨਤਾ ਰਿਕਾਰਡਸ, ਇੱਕ ਲੇਬਲ ਕੰਪਨੀ ਬਣਾਈ ਹੈ, ਜਿਸ ਰਾਹੀਂ ਉਹ ਨਵੇਂ ਟੈਲੈਂਟ ਨੂੰ ਮੌਕੇ ਦਿੰਦੇ ਹਨ ਅਤੇ ਆਪਣੇ ਗੀਤਾਂ ਨੂੰ ਰਿਲੀਜ਼ ਕਰਦੇ ਨੇ। ਤਰਸੇਮ ਜੱਸੜ ਆਪਣੇ ਆਤਮਿਕ ਸੰਸਕਾਰਾਂ ਦੇ ਲਈ ਵੀ ਜਾਣੇ ਜਾਂਦੇ ਨੇ। ਉਹਨਾਂ ਦੀ ਆਪਣੀ ਫਿਲਮ ਗਲਵੱਕੜੀ ਦੀ ਰਿਲੀਜ਼ ਤੋਂ ਪਹਿਲਾਂ ਸ਼੍ਰੀ ਹਰਿਮੰਦਰ ਸਾਹਿਬ ਆ ਕੇ ਉਹਨਾਂ ਨੇ ਅਰਦਾਸ ਕੀਤੀ ਸੀ, ਜੋ ਉਹਨਾਂ ਦੀ ਆਤਮਿਕ ਅਤੇ ਸੰਸਕਾਰਾਂ ਨੂੰ ਦਰਸਾਉਂਦਾ ਹੈ। ਜੀ ਹਾਂ, ਤਰਸੇਮ ਜੱਸੜ ਇੱਕ ਸਰਦਾਰ ਮੁੰਡਾ ਤਾਂ ਹੈ ਹੀ, ਪਰ ਨਾਲ ਦੀ ਨਾਲ ਇਹ ਸਿੱਖ ਧਰਮ ਦੇ ਹਰ ਇੱਕ ਇਤਿਹਾਸ ਨੂੰ, ਜਿਸ ਤੋਂ ਆਪਾਂ ਵਾਂਝੇ ਰਹਿ ਸਕਦੇ ਹਾਂ, ਜਿਸ ਦੇ ਬਾਰੇ ਆਪਾਂ ਕੁਝ ਗੱਲਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਆਪਾਂ ਨਹੀਂ ਜਾਣਦੇ, ਜੋ ਸਾਨੂੰ ਇਤਿਹਾਸਕਾਰ ਨਹੀਂ ਦੱਸਦੇ ਜਾਂ ਫਿਰ ਸਾਡੇ ਸਾਹਮਣੇ ਨਹੀਂ ਆਉਂਦੀਆਂ। ਜਿਵੇਂ ਹੁਣ ਨਾਨਕ ਨਾਮ ਜਹਾਜ਼ ਇੱਕ ਫਿਲਮ ਆ, ਇਸ ਦੀ ਜੋ ਰਿਲੀਜ਼ ਹੋਈ ਹੈ, ਉਸ ਫਿਲਮ ਦੇ ਵਿੱਚ ਇਸ ਨੇ ਐਸੇ ਐਸੇ ਕਿਰਦਾਰਾਂ ਦੇ ਬਾਰੇ ਦੱਸਿਆ ਹੈ ਜਿਸ ਤੋਂ ਆਪਣੀ ਨੌਜਵਾਨ ਪੀੜ੍ਹੀ ਤਾਂ ਖਾਸ ਕਰਕੇ ਅਣਜਾਣ ਹੀ ਹੈ।
ਤਰਸੇਮ ਜੱਸੜ ਨੇ ਇਸ ਫਿਲਮ ਦੇ ਲਈ ਲਗਾਤਾਰ 2 ਸਾਲਾਂ ਤੱਕ ਮਿਹਨਤ ਕੀਤੀ ਹੈ ਅਤੇ ਮਿਹਨਤ ਕਰਨ ਦੇ ਬਾਅਦ ਅੱਜ ਇਹ ਫਿਲਮ ਸਾਹਮਣੇ ਲੈ ਕੇ ਆਇਆ ਹੈ ਅਤੇ ਹਰ ਪਾਸੇ ਇਸ ਦੀ ਤਾਰੀਫ ਵੀ ਹੋ ਰਹੀ ਹੈ ਕਿ ਜਿੱਥੇ ਗਿੱਪੀ ਗਰੇਵਾਲ ਨੇ ਨਕਲੀ ਦਾੜ੍ਹੀ ਲਾ ਕੇ ਅਕਾਲ ਫਿਲਮ ਤਿਆਰ ਕੀਤੀ ਹੈ, ਤੇ ਉਸੇ ਤਰ੍ਹਾਂ ਹੀ ਤਰਸੇਮ ਜੱਸੜ ਨੇ ਮਿਹਨਤ ਕੀਤੀ 2 ਸਾਲ ਲਗਾਤਾਰ। ਇਸ ਨੇ ਆਪਣੇ ਕੇਸ ਰੱਖੇ, ਦਾੜ੍ਹਾ ਪ੍ਰਕਾਸ਼ ਕੀਤਾ ਅਤੇ ਉਸ ਤੋਂ ਬਾਅਦ ਇਸ ਨੇ ਫਿਲਮ ਦੀ ਸ਼ੂਟਿੰਗ ਕੀਤੀ। ਇਸ ਨੇ ਕੋਈ ਵੀ ਫੋਰਮੈਲਿਟੀ ਨਹੀਂ ਕੀਤੀ। 2 ਸਾਲਾਂ ਤੱਕ ਇਸ ਨੇ ਆਪਣੇ ਉੱਪਰ ਹੀ ਧਿਆਨ ਦਿੱਤਾ। ਕੋਈ ਵੀ ਕਿਸੇ ਵੀ ਤਰੀਕੇ ਦੀ ਕੋਈ ਵੀ ਇਸ ਨੇ ਮਿਊਜ਼ਿਕ ਐਲਬਮ ਨਹੀਂ ਲਾਂਚ ਕੀਤੀ, ਕੋਈ ਗਾਣਾ ਲਾਂਚ ਨਹੀਂ ਕੀਤਾ। ਸਿਰਫ ਤੇ ਸਿਰਫ ਇਸ ਨੇ ਫਿਲਮ ਦੇ ਉੱਪਰ ਹੀ ਇਹ ਟਾਰਗੇਟ ਕੀਤਾ ਕਿ ਮੈਂ ਫਿਲਮ ਲਾਂਚ ਕਰਾਂ, ਤੇ ਉਸ ਫਿਲਮ ਦੇ ਵਿੱਚ ਇਸ ਨੇ ਆਪਣੀ ਅਸਲੀ ਦਾੜ੍ਹੀ ਦਿਖਾਈ ਹੈ ਤੇ ਉਸ ਦੇ ਲਈ ਇਸ ਨੇ 2 ਸਾਲ ਤੱਕ ਮਿਹਨਤ ਕੀਤੀ ਹੈ। ਦੇਖੋ, ਇੱਦਾਂ ਦਾ ਆਰਟਿਸਟ ਜੋ ਕਿ ਕਈ ਸਾਲਾਂ ਬਾਅਦ ਜੰਮਦਾ ਹੈ, ਜੋ ਕਿ ਪੰਜਾਬ ਅਤੇ ਪੰਜਾਬੀਅਤ ਦੇ ਬਾਰੇ ਸੋਚਦਾ ਹੈ। ਹੁਣ ਇਸ ਦੀ ਜੋ ਫਿਲਮ ਆਈ ਹੈ, ਉਸ ਫਿਲਮ ਨੂੰ ਆਪਾਂ ਵੱਧ ਚੜ੍ਹ ਕੇ ਦੇਖਣਾ ਹੈ ਸਿਨੇਮਾ ਘਰਾਂ ਦੇ ਵਿੱਚ ਜਾ ਕੇ, ਤੇ ਉਸ ਇਤਿਹਾਸ ਤੋਂ ਵੀ ਆਪਾਂ ਜਾਣੂ ਹੋਵਾਂਗੇ। ਵੱਧ ਤੋਂ ਵੱਧ ਫੈਮਿਲੀ ਦੇ ਨਾਲ ਜਾਓ, ਬੱਚਿਆਂ ਦੇ ਨਾਲ ਜਾਓ ਅਤੇ ਜਾ ਕੇ ਉਸ ਫਿਲਮ ਨੂੰ ਦੇਖ ਕੇ ਆਓ। ਸੋ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।